ਕਿਸਾਨ ਵੀਰੋ, ਕੀ ਹਾਲ ਚਾਲ ਨੇ? ਆਪਾਂ ਤੁਹਾਡੇ ਲਈ ਲੈ ਕੇ ਆਏ ਆ ਨਿਊ ਹਾਲੈਂਡ ਸੱਤੀ ਤੀਹ, ਦੋ ਹਜ਼ਾਰ ਨੌਂ ਮਾਡਲ, T X ਸੱਤੀ ਤੀਹ। ਟਾਇਰ ਚੈੱਕ ਕਰ ਸਕਦੇ ਹੋ, ਜਮਾਂ ਨਵੇਂ ਪਏ ਨੇ। ਦੋ ਹਜ਼ਾਰ ਨੌਂ ਮਾਡਲ ਟਰੈਕਟਰ ਆ। ਇੰਜਣ ਰੰਗ ਜਮਾਂ ਓਰੀਜਨਲ ਹੈ। ਸੋਲਾਂ ਦੇ ਟਾਇਰਾਂ 'ਚ ਆ। ਮਿਊਜ਼ਿਕ ਸਿਸਟਮ ਨਾਲ ਆ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਥ੍ਰੀ ਸਪੀਡ ਹੈ।
ਇਹ ਟੂ ਸਪੀਡ ਹੈ।
ਨਿਊ ਹਾਲੈਂਡ ਸੱਤੀ ਤੀਹ ਪਲੱਸ, ਡੰਡਾ ਡਰਾਵਲ ਸਮੇਤ ਹੈ, ਛਤਰੀ ਵੀ ਸਮੇਤ ਹੈ। ਥ੍ਰੀ ਸਪੀਡ ਨਿਊ ਹਾਲੈਂਡ ਸੱਤੀ ਤੀਹ T X, ਮਗਰਾੜ ਜਮਾ ਸਾਫ ਪਏ ਨੇ।
ਅਰਜਨ ਕਿੰਨਾ ਚਾਹੁੰਦਾ ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ, ਕਾਲ ਕਰਕੇ।
ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਦੋ ਹਜ਼ਾਰ ਨੌਂ ਮਾਡਲ, ਰੇਟ ਚਾਰ ਲੱਖ ਪੰਤਾਲੀ ਹਜ਼ਾਰ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਤਾਂ ਆਪਾਂ ਨੰਬਰ ਦੇ ਦਾਂਗੇ, ਨੰਬਰ ਤੇ ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਧੰਨਵਾਦ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਅਰਜਨ D L X ਦੋ ਹਜ਼ਾਰ ਦਸ ਮਾਡਲ, ਟਾਇਰ ਜਮਾ ਨਵੇਂ ਪਏ ਨੇ ਟਰੈਕਟਰ ਦੇ। ਅਰਜਨ ਅਲਟਰਾ ਵਨ ਛੇ ਸੌ ਪੰਜ D I Mahindra. ਮਗਰਾੜ ਵਗੈਰਾ ਚੈੱਕ ਕਰ ਸਕਦੇ ਹੋ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ।
ਤੀਹ ਸਪੀਡ ਦੇ ਵਿੱਚ ਤਰਵੰਜਾ ਦਸ, ਦੋ ਹਜ਼ਾਰ ਦਸ ਮਾਡਲ।
ਅਰਜਨ ਅਲਟਰਾ ਵਨ ਛੇ ਸੌ ਪੰਜ D I, ਡੰਡਾ ਡਰਾਵਲ ਸਮੇਤ ਹੈ, ਛਤਰੀ ਨਾਲ ਹੈ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਤਾਂ ਆਪਾਂ ਨੰਬਰ ਪਾ ਦਾਂਗੇ, ਵੀਰ ਨਾਲ ਕੰਟੈਕਟ ਕਰ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਰੇਡੀਅਲ ਦੇ ਟਾਇਰ ਨੇ।
ਦੋ ਹਜ਼ਾਰ ਦਸ ਮਾਡਲ, ਰੇਟ ਤਿੰਨ ਲੱਖ ਪਝੱਤਰ ਹਜ਼ਾਰ, ਪੰਜਾਬ ਨੰਬਰ ਸੱਤਰ ਵੀਹ ਅਠਾਸੀ ਬਹੱਤਰ। ਕੈ ਜੌਂਡੀਅਰ ਦੋ ਹਜ਼ਾਰ ਦਸ ਮਾਡਲ, ਤਰਵੰਜਾ ਦਸ ਜੌਂਡੀਅਰ। ਟਾਇਰ ਦੇਖ ਸਕਦੇ ਹੋ, ਟਰੈਕਟਰ ਦਾ ਰੰਗ ਜਮਾ ਓਰੀਜਨਲ ਆ, ਸਿਸਟਮ ਨਾਲ ਆ, ਮਿਊਜ਼ਿਕ ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮੀਟਰ ਵਗੈਰਾ ਚੈੱਕ ਕਰ ਸਕਦੇ ਹੋ, ਡੈਕ ਮਿਊਜ਼ਿਕ ਸਿਸਟਮ ਸਾਰਾ ਨਾਲ ਆ, ਛਤਰੀ ਸਮੇਤ ਆ, ਸੋਲਾਂ ਦੇ ਟਾਇਰਾਂ 'ਚ। ਮਗਰਾੜ ਜਮਾ ਦੇਖ ਸਕਦੇ ਹੋ ਸਾਫ ਪਏ ਨੇ, ਡੰਡਾ ਡਰਾਵਲ ਸਮੇਤ ਹੈ।
ਯਾਰ ਹੋ ਗਿਆ।
ਜੌਂਡੀਅਰ ਤਰਵੰਜਾ ਦਸ,
ਲਓ ਜੀ, ਅਰਜਨ ਲੈ ਕੇ ਆਇਆ ਵੀਰੇ ਆਪਾਂ ਦੋ ਹਜ਼ਾਰ ਪੰਦਰਾਂ ਮਾਡਲ ਆ,
ਦੋ ਹਜ਼ਾਰ ਦਸ ਮਾਡਲ, ਰੇਟ ਪੰਜ ਲੱਖ ਨੱਬੇ ਹਜ਼ਾਰ। ਜਿਸ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਆਪਾਂ ਮਾਲਕ ਵੀਰ ਦਾ ਨੰਬਰ ਪਾਵਾਂਗੇ, ਮਾਲਕ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ।
ਪਾਵਰ ਸਟੀਅਰਿੰਗ
ਧੰਨਵਾਦ। ਤੁਹਾਡੇ ਲਈ ਲੈ ਕੇ ਆਇਆ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਸੋਨਾਲੀਕਾ ਡੀ I ਸੱਤ ਸੌ ਪੰਜਾਹ। ਟਾਇਰ ਚੈੱਕ ਕਰ ਸਕਦੇ ਹੋ, ਇੰਜਨ ਦਾ ਰੰਗ ਸਾਰਾ ਓਰੀਜਨਲ ਆ, ਪੈਰਦਾਨ ਵਗੈਰਾ, ਕਲੱਚ, ਮਿਊਜ਼ਿਕ ਸਿਸਟਮ, ਡੈਕ ਵਗੈਰਾ ਨਾਲ ਹੈ, ਛਤਰੀ ਸਮੇਤ ਹੈ, ਚੌਦਾਂ ਦੇ ਟਾਇਰਾਂ 'ਚ, ਡੰਡਾ ਡਰਾਵਲ ਸਮੇਤ ਹੈ। ਸੋਨਾਲੀਕਾ ਡੀ I ਸੱਤ ਸੌ ਪੰਜਾਹ। ਜਿਸ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰ ਦਾ ਨੰਬਰ ਪਾਵਾਂਗੇ ਸਕਰੀਨ ਤੇ, ਕੰਟੈਕਟ ਕਰ ਸਕਦੇ ਹੋ।
ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ
ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮੀਟਰ ਵਗੈਰਾ ਚੈੱਕ ਕਰ ਲਓ।
ਲਓ ਜੀ, ਆਪਾਂ ਤੁਹਾਡੇ ਲੈ ਕੇ ਆਇਆ ਐਚ ਐਮ ਟੀ ਪੈਂਤੀ ਬਾਈ, ਉੱਨੀ ਸੌ ਸਤਾਨਵੇਂ ਮਾਡਲ।
ਦੋ ਹਜ਼ਾਰ ਅੱਠ ਮਾਡਲ, ਰੇਟ ਦੋ ਲੱਖ ਪਚਾਨਵੇਂ ਹਜ਼ਾਰ।
ਟਾਇਰ ਨਵੇਂ ਨੇ ਐਮ ਆਰ ਐਫ ਦੇ, ਚਾਰੇ ਟਾਇਰ ਨਵੇਂ ਨੇ, ਬਾਰਾਂ ਟਾਇਰ ਦੇ ਵਿੱਚ ਹੈ। ਪੀਲੇ ਰੰਗ ਦੀ ਉਹ ਆ, H M T ਪੈਂਤੀ ਬਾਈ D I.
Arjan Novo Mahindra ਛੇ ਸੌ ਪੰਜ D I, ਦੋ ਹਜ਼ਾਰ ਪੰਦਰਾਂ ਮਾਡਲ। ਟਰੈਕਟਰ ਦੇ ਟਾਇਰ ਜਮਾਂ ਨਵੇਂ ਨੇ, ਦੋ ਹਜ਼ਾਰ ਪੰਦਰਾਂ ਮਾਡਲ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਜਮਾਂ ਓਰੀਜਨਲ ਆ ਨਾਲ ਦਾ। ਬਕਸਾ ਵਗੈਰਾ ਚੈੱਕ ਕਰ ਸਕਦੇ ਹੋ। ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ D I, centre ਵਗੈਰਾ ਦੇਖ ਸਕਦੇ ਹੋ ਖੁੱਲਾ ਡੁੱਲਾ। ਮੀਟਰ ਵਗੈਰਾ ਚੈੱਕ ਕਰ ਲਓ। ਡੰਡਾ ਡਰਾਵਲ ਸਮੇਤ ਹੈ। ਮਗਰੋਂ ਟਰੈਕਟਰ ਚੈੱਕ ਕਰ ਸਕਦੇ ਹੋ, ਜਮਾਂ ਸਾਫ਼ ਪਿਆ। ਸੋਲਾਂ ਦੇ ਟਾਇਰਾਂ 'ਚ, ਰੰਗ ਜਮਾਂ ਸਾਫ਼ ਪਿਆ ਮਗਰਾਟਾਂ ਥੱਲੋਂ। ਜਿਸ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰ ਦਾ ਨੰਬਰ ਪਾਵਾਂ ਸਕਰੀਨ ਤੇ, ਮਾਲਕ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਦੋ ਹਜ਼ਾਰ ਪੰਦਰਾਂ ਮਾਡਲ, ਰੇਟ ਪੰਜ ਲੱਖ ਪੈਂਤੀ ਹਜ਼ਾਰ। ਤੇਰੀ ਲੈ ਕੇ ਆਇਆ ਉੱਨੀ ਸੌ ਸਤਾਨਵੇਂ ਮਾਡਲ, ਰੇਟ ਸਿਰਫ ਇੱਕ ਲੱਖ ਪੰਤਾਲੀ ਹਜ਼ਾਰ। ਪੁਰਾਣਾ ਝੋਟਾ ਪੁਰਾਣਾ। ਪੈਂਤੀ ਬਾਈ ਐਚ ਐਮ ਟੀ ਪੈਂਤੀ ਬਾਈ ਈ ਡੀ I, ਪੀਲੇ ਰੰਗ ਦੇ ਵਿੱਚ, ਪੁਰਾਣਾ ਝੋਟਾ ਕਹਿੰਦੇ। ਇਹ ਰੰਗ ਵਗੈਰਾ ਦੇਖ ਸਕਦੇ ਹੋ। ਉੱਨੀ ਸੌ ਸਤਾਨਵੇਂ ਮਾਡਲ ਆ ਮਿੱਤਰੋ, ਸਤਾਨਵੇਂ। ਸਪੀਕਰ ਨਾਲ ਨੇ, ਸਦਰੀ ਸਮੇਤ ਹੈ। ਜਮਾਂ ਓਰੀਜਨਲ ਟਰੈਕਟਰ, ਮੀਟਰ ਵਗੈਰਾ ਚੈੱਕ ਕਰ ਸਕਦੇ ਹੋ। E D I H M T ਪੈਂਤੀ ਬਾਈ, ਤੇਰਾਂ ਦੇ ਟਾਇਰਾਂ 'ਚ ਹੈ, ਡੰਡਾ ਡਰਾਵਰ ਸਮੇਤ ਹੈ। ਜਮਾਂ ਸਾਫ ਹੈ ਟਰੈਕਟਰ ਵੀਰੋ, ਚੈੱਕ ਕਰ ਸਕਦੇ ਹੋ। ਮਾਲਕ ਵੀਰ ਦਾ ਆਪਾਂ ਨੰਬਰ ਪਾਵਾਂ ਸਕਰੀਨ ਤੇ, ਜਿਸ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਕੰਟੈਕਟ ਕਰ ਸਕਦਾ ਮਾਲਕ ਵੀਰ ਨਾਲ। ਮਗਰਾਟਾਂ ਦੇ ਥੱਲੋਂ ਦੇਖ ਸਕਦੇ ਹੋ।
ਐਮ ਟੀ ਉਨਾਹਠ ਗਿਆਰਾਂ, ਉੱਨੀ ਸੌ ਤਰਾਨਵੇਂ ਮਾਡਲ, ਰੇਟ ਸਿਰਫ ਇੱਕ ਲੱਖ ਪਚੱਤਰ ਹਜ਼ਾਰ। ਪੁਰਾਣਾ ਝੋਟਾ, ਉੱਨੀ ਸੌ ਤਰਾਨਵੇਂ ਮਾਡਲ, ਰੇਟ ਇੱਕ ਲੱਖ ਪਚੱਤਰ ਹਜ਼ਾਰ। ਹਾਰਨ ਲੱਗਿਆ ਦੇਖੋ, ਜਮਾਂ ਓਰੀਜਨਲ ਟਰੈਕਟਰ ਹੈ। ਮਿਊਜ਼ਿਕ ਡੈਕ ਸਿਸਟਮ ਸਮੇਤ ਹੈ, ਸਤਰੀ ਸਮੇਤ ਹੈ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਮੀਟਰ ਚੈੱਕ ਕਰ ਸਕਦੇ ਹੋ। ਐਚ ਐਮ ਟੀ ਉਨਾਹਠ ਗਿਆਰਾਂ, ਉੱਨੀ ਸੌ ਤਰਾਨਵੇਂ ਮਾਡਲ। ਮਾਲਕ ਵੀਰ ਦਾ ਆਪਾਂ ਨੰਬਰ ਪਾਵਾਂਗੇ ਤੁਹਾਨੂੰ, ਜਿਸ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਕੰਟੈਕਟ ਕਰ ਸਕਦਾ। ਡੰਡਾ ਡਰਾਵਲ ਸਮੇਤ ਹੈ, ਸਾਦਰੀ ਸਮੇਤ ਹੈ।
ਡੰਡਾ ਨਾਲ ਸਮੇਤ ਡਬਲ ਪੱਤੀ ਰਜਨ ਵਾਲਾ।
ਜੌਂਡੀਅਰ ਬਵੰਜਾ ਦਸ, ਦੋ ਹਜ਼ਾਰ ਵੀਹ ਮਾਡਲ, ਰੇਟ ਸੱਤ ਲੱਖ ਪੰਦਰਾਂ ਹਜ਼ਾਰ, ਟੌਪ ਮਾਡਲ। ਜੌਂਡੀਅਰ ਬਵੰਜਾ ਦਸ, ਜਮਾਂ ਨਵਾਂ ਟਰੈਕਟਰ, ਸਾਫ ਪਿਆ, ਸਾਦਰੀ ਸਮੇਤ ਹੈ। ਮੀਟਰ ਚੈੱਕ ਕਰ ਸਕਦੇ ਹੋ। ਸੋਲਾਂ ਦੇ ਟਾਇਰਾਂ 'ਚ, ਡੰਡਾ ਡਰਾਈਵਰ ਸਮੇਤ ਹੈ। ਬੈਕ ਸਾਈਡ ਚੈੱਕ ਕਰ ਸਕਦੇ ਹੋ। ਜਿਸ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ। ਜੌਂਡੀਅਰ ਬਵੰਜਾ ਦਸ, ਦੋ ਹਜ਼ਾਰ ਵੀਹ ਮਾਡਲ, ਰੇਟ ਸੱਤ ਲੱਖ ਪੰਦਰਾਂ ਹਜ਼ਾਰ। ਇੱਕ ਹੈ ਸਵਰਾਜ ਨੌ ਸੌ ਤਰੇਹਠ ਐਫ ਈ, ਦੋ ਹਜ਼ਾਰ ਅਠਾਰਾਂ ਮਾਡਲ, ਰੇਟ ਸਿਰਫ ਪੰਜ ਲੱਖ ਨੱਬੇ ਹਜ਼ਾਰ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਨੌ ਸੌ ਤਰੇਹਠ ਸਵਰਾਜ, ਟਰੈਕਟਰ ਜਮਾਂ ਸਾਫ ਹੈ। ਦੋ ਹਜ਼ਾਰ ਅਠਾਰਾਂ ਮਾਡਲ ਹੈ, ਸਾਦਰੀ ਸਮੇਤ ਹੈ, ਸੋਲਾਂ ਦੇ ਟਾਇਰਾਂ 'ਚ ਹੈ। ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ, ਖੁੱਲ੍ਹਾ ਡੁੱਲਾ। ਮੀਟਰ ਚੈੱਕ ਕਰ ਸਕਦੇ ਹੋ।
ਬੈਟਰੀ ਬਕਸਾ ਚੈੱਕ ਕਰ ਸਕਦੇ ਹੋ, ਡੰਡਾ ਡਰਾਵਲ ਸਮੇਤ ਹੈ। ਮਗਰਾੜ ਚੈੱਕ ਕਰ ਸਕਦੇ ਹੋ ਥੱਲੋਂ। ਜਿਸ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰ ਦਾ ਕੰਟੈਕਟ ਨੰਬਰ ਪਾਵਾਂਗੇ, ਕੰਟੈਕਟ ਕਰ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ। ਇੱਕ ਹੈ ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਛੇ ਮਾਡਲ, ਰੇਟ ਚਾਰ ਲੱਖ ਪਚਵੰਜਾ ਹਜ਼ਾਰ, ਜੌਂਡੀਅਰ ਤਰਵੰਜਾ ਦਸ। ਇਸ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ, ਟਰੈਕਟਰ ਮਾਲਕ ਵੀਰ ਦਾ ਆਪਾਂ ਨੰਬਰ ਪਾਵਾਂਗੇ। ਰੰਗ ਜਮਾਂ ਰੇਜ਼ਨ ਵਾਲਾ, ਸੋਲਾਂ ਦੇ ਟਾਇਰਾਂ 'ਚ, ਸੈਂਟਰ ਵਗੈਰਾ ਚੈੱਕ ਕਰ ਸਕਦੇ ਹੋ। ਜੌਂਡੀਅਰ ਤਰਵੰਜਾ ਦਸ, ਮੀਟਰ ਵਗੈਰਾ ਚੈੱਕ ਕਰ ਲਓ, ਸਤਰੀ ਸਮੇਤ ਹੈ, ਡੰਡਾ ਡਰਾਵਲ ਸਮੇਤ ਹੈ। ਮਗਰਾਟ ਚੈੱਕ ਕਰ ਸਕਦੇ ਹੋ ਥੱਲੋਂ, ਜਮਾਂ ਸਾਫ ਹੈ ਨੇ। ਸੋਲਾਂ ਦੇ ਟਾਇਰਾਂ 'ਚ ਆ, ਰਿਮ ਵਗੈਰਾ ਚੈੱਕ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਾਂ ਮਾਲਕ ਵੀਰ ਦਾ ਨੰਬਰ ਪਾਵਾਂਗੇ ਸਕਰੀਨ ਤੇ, ਟਰੈਕਟਰ ਖਰੀਦ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ।